ਅਸੀਂ ਬਿਨਾਂ ਬਿਨਾਂ ਕਿਸੇ ਦੇਰੀ ਦੇ ਸਾਡੇ ਅੱਜ ਦੇ ਉਦਘਾਟਨੀ ਭਾਸ਼ਣ ਦੇਣ ਵਾਲੇ ਸਰਦਾਰ ਗੁਰਜੀਤ ਸਿੰਘ ਬੈਂਸ ਆਸਟ੍ਰੇਲੀਆ ਤੋਂ ਜੋ ਸਾਡੇ ਨਾਲ ਜੁੜ ਚੁੱਕੇ ਨੇ, ਕਿਰਪਾ ਕਰਕੇ ਉਹ ਵੀਹ ਕੁ ਮਿੰਟ ਲਈ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸਾਡੇ ਨਾਲ ਜੁੜ ਚੁੱਕੇ ਨੇ ਉਹ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪ੍ਰੈਜ਼ੈਂਟ ਕਰਨਾ ਚਾਹੁੰਦਾ, ਜੇ ਮੈਂ ਪ੍ਰੈਜ਼ੈਂਟ ਦੱਬਾਂਗਾ ਤੇ ਕਿਆ ਇਹ?
ਹਾਂ, ਇਹ ਸਕਰੀਨ ਤੇ ਦਿਖਾ ਸਕਦੇ ਹੋ ਤੁਸੀਂ, ਕੋਈ ਗੱਲ ਨਹੀਂ।
ਹਾਂਜੀ, ਤੇ ਇੱਕ ਸੈਕਿੰਡ, ਵਿੰਡੋ ਮੈਂ ਕਰ ਲੈਂਦਾ। ਸ਼ੇਅਰ। ਇਹ ਸਭ ਸੱਜਣਾ ਨੂੰ ਜਾਂ ਜਿੰਨੀ ਸੰਗਤ ਹੈ ਸਭ ਨੂੰ ਇਹ ਦਿਖ ਰਿਹਾ ਜੀ ਹੁਣ?
ਨਹੀਂ, ਅਜੇ ਸ਼ੁਰੂ ਨਹੀਂ ਹੋਇਆ ਜੀ, ਦਿਖ ਨਹੀਂ ਰਿਹਾ।
ਦਿਖਦਾ ਜੀ ਪੋਸਟ।
ਹਾਂਜੀ ਹਾਂਜੀ, ਦਿਖਣ ਲੱਗ ਗਿਆ ਸਰ।
ਠੀਕ ਹੈ ਜੀ, ਸ਼ੁਰੂ ਕਰ ਸਕਦੇ ਹਾਂ ਜੀ? ਠੀਕ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦੀ ਹਾਂ ਸਾਰੇ ਜੋ ਵੈਬ ਸੰਗਤ ਇਕੱਠੀ ਹੋਈ ਹੈ ਅੱਜ, ਤੇ ਡਾਕਟਰ ਸਿੱਧੂ ਦੋਨਾਂ ਦਾ, ਕਿਉਂਕਿ ਅਸੀਂ ਪਹਿਲੀ ਵਾਰ ਸ਼ਾਇਦ ਪਟਨੇ ਜੋ ਹੋਇਆ ਸੀ ਪ੍ਰੋਗਰਾਮ ਦਸਮ ਪਾਤਸ਼ਾਹ ਦਾ ਤਿੰਨ ਸੌ ਪੰਜਾਹ, ਉੱਥੇ ਸਾਡੀ ਮੁਲਾਕਾਤ ਹੋਈ ਸੀ। ਡਾਕਟਰ ਹਬੀਬ ਨੂੰ ਮੈਂ ਵੀ ਜਾਣਦਾ, ਉਹਨਾਂ ਨੇ ਮੈਨੂੰ ਕੁਰਾਨ ਦਾ ਜੋ ਪੰਜਾਬੀ ਅਨੁਵਾਦ ਹੈ ਉਹ ਗਿਫਟ ਕੀਤਾ ਸੀ। ਸੋ ਬਾਕੀ ਡਾਕਟਰ ਪਰਮਵੀਰ ਸਿੰਘ, ਉਹਨਾਂ ਨਾਲ ਵੀ ਮੇਰੀ ਗੱਲਬਾਤ ਇੱਕ ਦੋ ਵਾਰ ਹੋਈ ਹੈ। ਸੋ ਜੋ ਅੱਜ ਮੇਰੀ ਸਮਝ ਹੈ, ਜੋ ਅਸੀਂ ਜੋ ਮੈਥਡ ਅਪਲਾਈ ਕਰਾਂਗੇ ਉਹ ਹੈ ਕਿ ਗੁਰਬਾਣੀ ਚੋਂ ਆਪਾਂ ਗੁਰਬਾਣੀ ਦੇ ਅਰਥ ਲੱਭਣ ਦੀ ਕੋਸ਼ਿਸ਼ ਕਰਾਂਗੇ। ਤੇ ਆਪਣਾ ਟੌਪਿਕ ਹੈ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚ ਜੀਵਨ ਮੁਕਤੀ ਦਾ ਸਿਧਾਂਤ। ਤੇ ਪਿਛਲੇ ਹਫਤੇ ਜਦੋਂ ਡਾਕਟਰ ਸਿੱਧੂ ਨੇ ਮੈਨੂੰ ਇਹ ਗੱਲ ਦੱਸੀ ਸੀ, ਸੋ ਉਸ ਸਮੇਂ ਜਿੰਨੇ ਵੀ ਮਹੱਲੇ ਆ ਸਭ ਦੀ ਬਾਣੀ ਅਲੱਗ-ਅਲੱਗ ਮਿਲ ਜਾਂਦੀ ਹੈ, ਉਹਨਾਂ ਚੋਂ ਸ਼ਬਦ ਦਾ ਜੋ ਲੇਖਾ ਜੋਖਾ ਹੈ, ਮੇਰਾ ਉਧਰ ਨੂੰ ਇੰਟਰਸਟ ਕਾਫੀ ਹੈ। ਇਹ ਮੈਂ ਇੱਕ ਪਿਕਚਰ ਜੋ ਸਕਰੀਨਸ਼ਾਟ ਹੈਗਾ, ਇੱਕ ਮਾਈਕਰੋਸਾਫਟ ਐਕਸਲ ਦਾ, ਉਹਦੇ ਚੋਂ ਕਿਹੜਾ ਅੱਖਰ ਕਿੰਨੀ ਕਿੰਨੀ ਵਾਰ ਦਰਜ ਹੋਇਆ ਹੈ, ਖਾਸ ਕਰ ਸਿਰਫ ਨੌਵੇਂ ਪਾਤਸ਼ਾਹ ਦੀ ਬਾਣੀ 'ਚ, ਉਹਦਾ ਥੋੜਾ ਜਿਹਾ ਤੁਹਾਨੂੰ ਝਲਕੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਭ ਤੋਂ ਜ਼ਿਆਦਾ ਜੋ ਨਾਨਕ ਆਉਂਦਾ ਹੈ, ਕਿਉਂਕਿ ਰਚੇਤਾ ਹੈ, ਇੱਕ ਸੌ ਗਿਆਰਾਂ ਤੋਂ ਪਤਾ ਲੱਗਦਾ ਹੈ ਕਿ ਇੰਨੇ ਸ਼ਬਦ ਪਲੱਸ ਸ਼ਲੋਕਾਂ 'ਚ ਉਹਨਾਂ ਦਾ ਨਾਂ ਹੋਏਗਾ। ਹੋ ਸਕਦਾ ਹੈ ਮੇਰੀ ਗਿਣਤੀ ਹਿਸਾਬ ਨਾਲ ਤਿੰਨ ਇਸ ਤਰ੍ਹਾਂ ਦੇ ਸ਼ਬਦ ਨੇ ਜਿਹਨਾਂ 'ਚ ਨਾਂ ਨਹੀਂ ਹੈ, ਕਿਉਂਕਿ ਜਿਹੜਾ ਅਖੀਰੀ ਸ਼ਲੋਕ ਹੈ ਉਹਨਾਂ ਦਾ ਸਤਵੰਜਾ ਨੰਬਰ, ਉਹਨਾਂ 'ਚ ਨਾਨਕ ਪਦ ਨਹੀਂ ਆਉਂਦਾ। ਇਸ ਤਰ੍ਹਾਂ ਹੀ ਹਰੀ ਜੋ ਸ਼ਬਦ ਹੈ, ਉਹ ਮੈਂ ਹਰੀ ਕਹਿਣਾ, ਵੈਸੇ ਹਰ ਕਹਿੰਦੇ ਆ, ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਹੈ, ਉਹ ਤਰੇਹਠ ਵਾਰ ਤਰੇਹਠ ਟਾਈਮ ਦਰਜ ਹੈ। ਉਸ ਤੋਂ ਬਾਅਦ ਜਿਹੜਾ ਸਭ ਤੋਂ ਉੱਤਮ ਅਗਲਾ ਜੋ ਨਾਉਨ ਹੈ ਉਹ ਰਾਮ ਦੇ ਰੂਪ ਵਿੱਚ ਹੈ, ਮੁਕਤਾ ਵੀ ਹੈ ਤੇ ਸੋਲਾਂ ਵਾਰ ਇਹ ਸ਼ਬਦ ਜੋ ਹੈ ਔਂਕੜ ਨਾਲ ਵੀ ਆਉਂਦਾ ਹੈ, ਕਿਉਂਕਿ ਇਹ ਨਾਉਨ ਹੈ। ਉਸ ਪ੍ਰਕਰਨ ਵਿੱਚ ਇਹ ਦੋਨਾਂ ਸੈਂਸਾਂ ਵਿੱਚ ਗੁਰਬਾਣੀ ਚ ਤਿੰਨ ਸੈਂਸਾਂ ਚ ਵੀ ਤੇ ਹੋਰ ਵੀ ਇਹਦੇ ਰੂਪ ਮਿਲਦੇ ਨੇ। ਤੋ ਇਹ ਸਿਰਫ ਆਪਾਂ ਇਹ ਗੱਲ ਸਾਂਝੀ ਕਰਨੀ ਸੀ ਕਿ ਇਸ ਤਰ੍ਹਾਂ ਦੀ ਸ਼ਬਦਾਵਲੀ, ਹੋਰ ਵੀ ਅੱਖਰ ਤਾਂ ਕਾਫੀ ਨੇ, ਪਰ ਇਹ ਜਿੱਥੇ ਸਾਈਜ਼ ਫਿੱਟ ਹੋਇਆ, ਇਹਦੇ ਵਿੱਚ ਕੁਝ ਜਿਹੜੇ ਨੈਗੇਟਿਵ ਹੈ, ਜਿਹੜੇ ਸਾਡੀ ਜਿਹੜੀ ਆਊਟਰ ਕੌਨਸ਼ੀਅਸਨੈਸ ਹੈ, ਜਿਹਨੂੰ ਅਸੀਂ ਮਨ ਕਹਿੰਦੇ ਆ ਜਾਂ ਉਹਨੂੰ ਸੂਡੋ ਕੌਨਸ਼ੀਅਸਨੈਸ ਵੀ ਕਹਿੰਦੇ ਆ ਅੰਗਰੇਜ਼ੀ ਵਿੱਚ, ਉਹਦੇ ਨਾਂ ਨੇ, ਜਿਵੇਂ ਮਨ ਹੋ ਗਿਆ, ਉਹਦੇ ਨਾਲ ਰਿਲੇਟਡ ਉਹਨੂੰ ਮਿਥਿਆ ਹੈ, ਮਨ ਨੂੰ ਇਹ ਲੋਭ ਹੈ, ਮਨ ਨੂੰ ਦੁੱਖ ਹੈ, ਮਨ ਨੂੰ ਇਹ ਮਾਨ ਹੈ। ਸੋ ਇਸ ਤਰ੍ਹਾਂ ਦੇ ਕਲਰ ਕੋਆਰਡੀਨੇਸ਼ਨ ਕੀਤੀ ਹੈ। ਜੋ ਫਿਰ ਪੋਜ਼ਿਟਿਵਨੈਸ ਹੈ, ਹਰੀ ਜਿਵੇਂ ਸਾਡਾ ਮੂਲ ਹੈ, ਰਾਮ ਵੀ ਮੂਲ ਹੈ, ਤੇ ਉਹਦੇ ਨਾਲ ਰਿਲੇਟਡ ਇੱਕ ਨਾਮ ਹੈ ਸ਼ਬਦ, ਇਹਦੀ ਆਪਾਂ ਵਿਆਖਿਆ ਹੁਣ ਹੋਰ ਡਿਟੇਲ ਚ ਕਰ ਲੈਂਦੇ ਹਾਂ। ਇੱਕ ਜੋ ਸਭ ਤੋਂ ਛੋਟੀ ਫਾਰਮ ਚ ਆਪਾਂ ਮੁਕਤੀ ਸ਼ਬਦ ਦੀ ਜੇ ਵਿਆਖਿਆ ਕਰਨੀ ਹੋਵੇ, ਹੋਰ ਜਗ੍ਹਾ ਵੀ ਬਹੁਤ ਜਗ੍ਹਾ ਹੋਏ ਇਹ ਸ਼ਬਦ ਇੱਕ ਸੌ ਤੇਰਾਂ ਵਾਰ ਆਉਂਦਾ ਹੈ। ਸੋ ਮਾਰੂ ਮਹੱਲਾ ਤੀਜਾ ਚੋਂ ਜੋ ਮੈਨੂੰ ਪੰਕਤੀ ਲੱਗਿਆ ਕਿ ਮੈਂ ਤੁਹਾਡੇ ਸਭ ਨਾਲ ਸਾਂਝੀ ਕਰ ਸਕਦਾ, ਇਹਦੇ ਵਿੱਚ ਇੱਕ ਇੱਕ ਸ਼ਬਦ ਦੀ ਸਾਨੂੰ ਜੇ ਨੌਲੇਜ ਹੋਏਗੀ ਤਾਂ ਸਾਡੇ ਅਰਥ ਠੀਕ ਰਹਿੰਦੇ ਆ, ਜਿੰਨੀ ਕੁ ਅਸੀਂ ਉਸ ਤੋਂ ਥੋੜਾ ਅੱਗੇ ਪਿੱਛੇ ਹੋਵਾਂਗੇ ਉਨੇ ਸਾਡੇ ਅੱਖਰ ਅੱਗੇ ਪਿੱਛੇ ਹੋ ਜਾਂਦੇ ਨੇ। ਤੇ ਪੂਰਾ ਸਤਿਗੁਰੀ ਬੂਝ ਬੁਝਾਈ ਵਿਣ ਨਾਮੈ ਮੁਕਤੀ ਕਿਨੇ ਨਾ ਪਾਈ। ਤੋ ਇੱਕ ਉਹਨਾਂ ਨੇ ਸਾਡੇ ਸਾਹਮਣੇ ਸਵਾਲ ਰੱਖਿਆ ਤੀਸਰੇ ਪਾਤਸ਼ਾਹ ਨੇ ਕਿ ਪੂਰੇ ਸਤਿਗੁਰ ਦੀ ਉਪਸਥਿਤੀ ਜ਼ਰੂਰੀ ਹੈ, ਪੂਰਾ ਸਤਿਗੁਰ ਚਾਹੀਦਾ। ਤੀਸਰੇ ਪਾਤਸ਼ਾਹ ਆਪ ਵੀ ਪੂਰੇ ਸਤਿਗੁਰ ਹੈ। ਉਹਨਾਂ ਨੇ ਕੁਛ ਬੁਝਾਰਤ ਪਾਈ ਹੈ, ਗੁਰਬਾਣੀ ਬੁਝਾਰਤ ਦੇ ਰੂਪ 'ਚ ਲਿਖੀ ਹੋਈ ਹੈ ਕਿ ਬੁੱਝਣਾ ਕੀ ਹੈਗਾ ਸਾਰੀ ਬਾਣੀ ਚੋਂ ਅਸੀਂ। ਉਹ ਕਹਿੰਦੇ ਵੀ ਜੋ ਵੀ ਬੁਝਾਰਤ ਅਸੀਂ ਪਾਈ ਹੈ ਉਹ ਆਪਣੀ ਹੀ ਗੱਲ ਸਾਨੂੰ ਸਮਝਾ ਰਹੇ ਨੇ ਕਿ ਬਿਨ ਨਾਮੈ ਮੁਕਤੀ ਕਿਨੇ ਨਾ ਪਾਈ।
ਇੱਕ ਐਂਟੀਟੀ ਹੈਗੀ, ਇੱਕ ਨਾਉਨ ਹੈ, ਉਹਨੂੰ ਨਾਵੈ ਕਿਹਾ ਹੋਇਆ। ਜਿਹੜੇ ਸੱਜਣ ਵਿਆਕਰਣ ਤੋਂ ਜਾਣੂ ਨੇ ਉਹਨਾਂ ਨੂੰ ਪਤਾ ਹੈ ਕਿ ਸਿੰਗੂਲਰ ਨਾਉ ਹੁੰਦਾ, ਪਲੂਰਲ ਨਾਮ ਹੁੰਦਾ। ਸੋ ਜਿਹੜਾ ਨਾਵੈ ਸ਼ਬਦ ਹੈ ਇਹ ਬਹੁਵਚਨ ਦੀ ਸੈਂਸ ਚ ਆਉਂਦਾ। ਇਹਦਾ ਆਪਾਂ ਹੋਰ ਵਿਸਤਾਰ ਕਰ ਲਾਂਗੇ ਵੀ ਨਾਵੇਂ ਦਾ ਅਰਥ ਗੁਰਬਾਣੀ ਚ ਕੀ ਬਣਦਾ ਹੈ, ਪਰ ਇਹ ਇੱਕ ਆਪਾਂ ਮੋਡ ਲੈ ਕੇ ਚੱਲਾਂਗੇ, ਇਹ ਮੂਲ ਲੈ ਕੇ ਚੱਲਾਂਗੇ ਕਿ ਸਤਿਗੁਰ ਤੋਂ ਬਾਣੀ ਆਉਂਦੀ ਹੈ। ਗੁਰੂ ਨਾਨਕ ਜੀ ਵੀ ਇਹੀ ਕਹਿੰਦੇ ਨੇ, ਪਵਨ ਆਰੰਭ ਸਤਿਗੁਰ ਮਤ ਵੇਲਾ। ਇਹ ਸਤਿਗੁਰ ਤੋਂ ਮਤ ਲੈਣ ਦਾ ਵੇਲਾ ਹੈ ਜੋ ਆਪਾਂ ਭਵ ਸਾਗਰ ਚ ਆਏ ਹੋਏ ਹਾਂ ਸਭ। ਆਪਾਂ ਜੀਵ ਹੈ, ਸਤਿਗੁਰ ਜੋ ਹੈ ਉਹ ਜੀਵ ਨਹੀਂ ਰਹਿੰਦਾ, ਸਤਿਗੁਰ ਪੂਰਨ ਬ੍ਰਹਮ ਹੋ ਜਾਂਦਾ। ਸਤਿਗੁਰ ਦਾ ਜਿਹੜਾ ਮਨ ਹੈ ਉਹ ਆਪਣੇ ਮੂਲ ਦੇ ਵਿੱਚ ਸਮਾ ਜਾਂਦਾ ਹੈ, ਕਿਉਂਕਿ ਉਹ ਮੂਲ ਨੂੰ ਪਛਾਣ ਲੈਂਦਾ। ਸੋ ਇਹੀ ਏਮ ਤੇ ਨੌਵੇਂ ਪਾਤਸ਼ਾਹ ਦੀ ਬਾਣੀ ਚੱਲਦੀ ਹੈ, ਉਹ ਆਪਾਂ ਇਹਦਾ ਵਿਸਤਾਰ ਕਰ ਲਾਂਗੇ। ਹੁਣ ਜਦੋਂ ਆਪਾਂ ਜਪਜੀ ਦੀ ਵੀ ਪੌੜੀ ਉੱਨੀਵੀਂ ਪੜ੍ਹਦੇ ਹਾਂ, ਗੁਰੂ ਨਾਨਕ ਜੀ ਨੇ ਵੀ ਉੱਥੇ ਇਹੀ ਆਪਾਂ ਨੂੰ ਸੰਦੇਸ਼ ਦਿੱਤਾ ਹੈ, ਜੇਤਾ ਕੀਤਾ ਤੇਤਾ ਨਾਉ ਵਿਣ ਨਾਵੈ ਨਾਹੀ ਕੋ ਥਾਉ। ਕੀਤਾ ਦਾ ਅਰਥ ਹੁੰਦਾ ਰਚਿਆ ਹੋਇਆ। ਗੁਰਬਾਣੀ ਦੀ ਜੋ ਸਮੁੱਚੀ ਰਚਨਾ ਹੈ ਉਹਦੇ ਵਿੱਚ ਇੱਥੇ ਨਾਉ ਸ਼ਬਦ ਵਰਤਿਆ ਪਹਿਲਾਂ, ਉਸ ਤੋਂ ਉਪਰੰਤ ਨਾਉ ਨੂੰ ਅੱਗੇ ਉਹਨਾਂ ਨੇ ਨਾਮ ਡਿਸਕ੍ਰਾਈਬ ਕੀਤਾ ਹੈ। ਸੋ ਜਿੰਨਾ ਵੀ ਸਾਡੇ ਕੋਲ ਆਪਾਂ ਕਹਿੰਦੇ ਹਾਂ ਗੁਰਬਾਣੀ ਹੈ ਜਿਹੜੀ, ਉਹਦੇ ਵਿੱਚ ਨਾਉ ਹੈ, ਗੁਰਬਾਣੀ ਹਰੀ ਨਾਮ ਸਮਾਇਆ। ਹੁਣ ਉਹਨੂੰ ਅਸੀਂ ਕਿਸ ਤਰ੍ਹਾਂ ਨਾਮ ਨੂੰ ਸਮਝਦੇ ਹਾਂ ਉਹ ਸਭ ਦੀ ਆਪਣੀ ਆਪਣੀ ਕੈਪੈਸਿਟੀ ਹੈ, ਪਰ ਬਿਨ ਨਾਮ ਹੈ, ਉਹ ਕਹਿੰਦੇ ਗੁਰਬਾਣੀ ਵਿੱਚ ਨਾਮ ਹੀ ਹੈ, ਹੋਰ ਕੋਈ ਕਿਸੇ ਦੀ ਪਰਸਨਲ ਕਥਾ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹੈ। ਜੋ ਵੀ ਸਿਧਾਂਤ ਹੈ ਗੁਰਬਾਣੀ ਦਾ ਉਹ ਸਿਰਫ ਜੀਵ ਨੂੰ ਨਾਮ ਦੇ ਨਾਲ ਪਰਿਚਿਤ ਕਰਾਉਂਦਾ, ਪਰਿਚੈ ਕਰਾਉਂਦਾ, ਕਿਉਂਕਿ ਗੁਰਬਾਣੀ ਸ਼ਬਦ ਪਰਚਾ ਸ਼ਬਦ ਦਾ ਹੈ, ਇਹ ਪਰਿਚੈ ਦਿੰਦੀ ਹੈ ਕਿ ਜੀਵ ਕੀ ਹੁੰਦਾ, ਜੀਵ ਨੇ ਕਰਨਾ ਕੀ ਹੈ, ਮੁਕਤ ਅਵਸਥਾ ਕੀ ਹੁੰਦੀ ਹੈ ਤੇ ਕਿਵੇਂ ਪ੍ਰਾਪਤ ਕਰਨੀ ਹੈ। ਸੋ ਨਾਮ ਹੀ ਹੈ ਗੁਰਬਾਣੀ ਸਾਰੀ, ਔਰ ਨਾਉ ਵੀ ਹੈ, ਇਹਦਾ ਇੱਕ ਸਿਨੋਨਮ ਨਾਉ ਵੀ ਹੈਗਾ। ਸੋ ਇਹ ਆਪਾਂ ਜੇ ਯਾਦ ਰੱਖਾਂਗੇ ਤੇ ਉਸੇ ਹੀ ਗੱਲ ਨੂੰ ਮੈਂ ਅੱਗੇ ਲੈ ਕੇ ਆਪਾਂ ਚੱਲੀਏ। ਜੇ ਉਹ ਕਹਿੰਦੇ ਕਿ ਦੋ ਤਰ੍ਹਾਂ ਦੇ ਜੀਵ ਹੈ, ਇੱਕ ਮਨਮੁਖ ਹੋ ਜਾਂਦੇ ਨੇ, ਇੱਕ ਗੁਰਮੁਖ ਹੋ ਜਾਂਦੇ ਨੇ। ਮਨਮੁਖ ਹੋਣਾ ਨਹੀਂ ਪੈਂਦਾ, ਮਨਮੁਖ ਤਾਂ ਆਪਾਂ ਸ਼ੁਰੂ ਤੋਂ ਜੋ ਸਮਝ ਘੱਟ ਹੁੰਦੀ ਹੈ, ਆਪਾਂ ਮਨਮੁਖ ਤੋਂ ਹੀ ਗੁਰਮੁਖ ਵੱਲ ਨੂੰ ਜਾਣਾ ਹੁੰਦਾ। ਪਰ ਇਹਦੇ ਵਿੱਚ ਇੱਕ ਬਹੁਤ ਖਾਸ ਉਹਨਾਂ ਨੇ ਸਾਨੂੰ ਨੇਮ ਦ੍ਰਿੜ ਕਰਵਾਇਆ, ਮਨਮੁਖ ਨਾਮ ਨਾ ਜਾਣਨੀ।
ਇਹਦਾ ਭਾਵ ਇਹ ਬਣਦਾ ਹੈ ਕਿ ਨਾਮ ਕੋਈ ਜਾਣਨ ਦੀ ਚੀਜ਼ ਹੈ, ਨਾਮ ਕੋਈ ਰਟਣ ਦੀ ਵਸਤੂ ਨਹੀਂ ਹੈ। ਨਾਮ ਦੀ ਜਾਣਕਾਰੀ ਹੋਣੀ ਚਾਹੀਦੀ ਜੀਵ ਨੂੰ। ਇਹ ਜਾਣਕਾਰੀ ਨੂੰ ਹੀ ਜਪ ਗਿਆ ਹੋਇਆ ਗੁਰਬਾਣੀ ਦੇ। ਸੋ ਜਾਣਕਾਰੀ ਹੀ ਹੈ ਗੁਰਬਾਣੀ। ਨਾਮ ਕੀ ਹੈ, ਜੀਵ ਕੀ ਹੈ, ਬ੍ਰਹਮ ਕੀ ਹੈ। ਸੋ ਇਹਦੇ ਹੀ ਔਰ ਬ੍ਰਹਮ ਨੂੰ ਮੁਕਤੀ ਕਿਵੇਂ ਚਾਹੀਦੀ ਹੈ? ਬਿਨ ਨਾਮੈ ਪਤ ਜਾਏ। ਜੇ ਨਾਮੈ ਨਹੀਂ ਮਿਲਦਾ ਕਿਸੇ ਵੀ ਜੀਵ ਨੂੰ, ਉਹਦੀ ਪਤ ਜਾਏਗੀ। ਪਤ ਦਾ ਮਤਲਬ ਉਹਦੀ ਇੱਜ਼ਤ ਹੈ। ਮੰਨੈ ਪਤ ਸਿਉ ਪ੍ਰਗਟ ਜਾਏ। ਜਿਨ੍ਹਾਂ ਨੇ ਤਾਂ ਨਾਮ ਸਮਝ ਲਿਆ ਔਰ ਮੰਨ ਲਿਆ, ਉਹ ਤਾਂ ਪਤ ਸਿਉ ਪ੍ਰਗਟ ਜਾਣਗੇ। ਜਿਹੜੇ ਨਹੀਂ ਹੈ, ਇਹ ਗੱਲ ਅੱਗੇ ਦੀ ਹੈ। ਉਹਨਾਂ ਦੀ ਆਪਾਂ ਗੁਰਬਾਣੀ ਚ ਆਪਾਂ ਨੂੰ ਪਤਾ ਹੈ ਕਿ ਉਹਨਾਂ ਦਾ ਆਪਾਂ ਨੂੰ ਦੱਸਿਆ ਕਿ ਉਸ ਤੋਂ ਬਿਨਾਂ ਉਹ ਤਿੰਨ ਹੀ ਲੋਕਾਂ ਦੇ ਵਿੱਚ ਉਹਨਾਂ ਦਾ ਜੋ ਹੈ ਅਹ ਤਿੰਨ ਲੋਕ ਆਪਾਂ ਕਹਿ ਸਕਦੇ ਹਾਂ, ਤ੍ਰੇਤਾ ਯੁੱਗ ਚ, ਦੁਆਪਰ ਚ ਤੇ ਕਲਯੁਗ ਚ ਉਹ ਜੋਤ ਜਿਹੜੀ ਹੈ ਉਹ ਲਗਭਗ ਉਹ ਸਾਈਕਲ ਚ ਰਹਿੰਦੀ ਹੈ। ਨਾਮੇ ਵਾਲਾ ਜੋ ਹੈ ਉਹ ਮੁਕਤ ਹੈ। ਹੁਣ ਇਹੀ ਗੱਲ ਨੌਵੇਂ ਪਾਤਸ਼ਾਹ ਨੇ ਅਹ ਸਾਨੂੰ ਸਮਝਾਈ ਹੈ ਜੀ। ਤਜੀ ਅਭਿਮਾਨ ਮੋਹ ਮਾਇਆ ਫੁਨ ਭਜਨ ਰਾਮ ਚਿਤ ਲਾਵੋਂ। ਇਹ ਉਹ ਆਪਣੀ ਗੱਲ ਕਰ ਰਹੇ ਨੇ, ਫਸਟ ਪਰਸਨ ਚ ਸ਼ਬਦ ਚੱਲ ਰਿਹਾ ਵੀ ਮਨ ਨੂੰ ਕੁਛ ਅਗਿਆਨਤਾ ਦੇ ਵਾਸਤੇ ਕੁਛ ਆਪਾਂ ਕਹੀਏ ਵਿਕਾਰ ਜਿਹੜੇ ਨੇ ਉਹ ਮਨ ਦੇ ਨਾਲ ਚੱਲਦੇ ਨੇ। ਉਹ ਵਿਕਾਰਾਂ ਨੂੰ ਛੱਡਣਾ, ਜੇ ਉਹਨਾਂ ਦੀ ਜਾਣਕਾਰੀ ਹੋਏਗੀ ਛੱਡਣਾ ਸੌਖਾ ਰਹਿੰਦਾ। ਤਜ ਛੱਡਣਾ ਹੈ ਕਿ ਅਭਿਮਾਨ ਤੇ ਮੋਹ ਮਾਇਆ, ਮਾਇਆ ਦੇ ਵਿੱਚ ਜਦੋਂ ਜੀਵ ਵਿਚਰਦਾ ਇਹਨੂੰ ਇਹ ਵਿਕਾਰ ਇਹਦੇ ਨਾਲ ਚੱਲਣ ਲੱਗ ਜਾਂਦੇ ਆ। ਜੇ ਇਹਨੂੰ ਇਹ ਗੱਲ ਸਮਝਾ ਦਿੱਤੀ ਜਾਵੇ ਫਿਰ ਇਸ ਗੱਲੋਂ ਇਹ ਸਜਗ ਹੋ ਜਾਂਦਾ। ਗੌੜੀ ਸੁਖਮਣੀ ਵਿੱਚ ਸਮਝਾਈ ਹੈ ਗੱਲ ਕਿ ਅਨਜਾਨਤ ਵਿਖਿਆ ਮੈਂ ਰਚੈ, ਜੇ ਜਾਣਤ ਆਪਨ ਆਪ ਬਚੈ। ਸਿਰਫ ਇਹ ਜਾਣਕਾਰੀ ਹੈ, ਜੀਵ ਨੇ ਮੰਨਣਾ ਨਹੀਂ ਮੰਨਣਾ ਜੀਵ ਦੀ ਮਰਜ਼ੀ ਹੈ। ਭਜਨ ਰਾਮ ਚਿਤ ਲਾਵੋ। ਹੁਣ ਇਹ ਰਾਮ ਸ਼ਬਦ ਜਿਹੜਾ ਆਪਾਂ ਕਿਹਾ ਸੀਗਾ ਕਿ ਉਹ ਇੰਨੀ ਵਾਰ ਆਇਆ, ਉਹਨਾਂ ਨੇ ਵੀ ਇਸ ਐਂਟੀਟੀ ਨੂੰ ਮੇਨ ਮੰਨਿਆ ਕਿਉਂਕਿ ਰਾਮ ਜੋ ਹੈਗਾ ਉਹ ਮੁਕਤੀ ਕਾ ਦਾਤਾ ਹੈ। ਇਹ ਕਬੀਰ ਜੀ ਨੇ ਸਮਝਾਈ ਹੋਈ ਹੈ, ਰਾਮ ਜੋ ਦਾਤਾ ਮੁਕਤੀ ਕੋ। ਰਾਮ ਦੇ ਨਾਲ ਜੁੜ ਕੇ ਮਨ ਮੁਕਤ ਹੁੰਦਾ ਹੈ। ਮਨ ਹੀ ਫਸਿਆ ਮਾਇਆ 'ਚ, ਮਨ ਮਾਇਆ ਮੇ ਫਦ ਰਹਿਓ, ਮੂਲ ਮਾਇਆ 'ਚ ਨਹੀਂ ਫਸਿਆ, ਰਾਮ ਮਾਇਆ ਵਿੱਚ ਨਹੀਂ ਫਸਿਆ ਹੋਇਆ। ਪਰ ਮਨ ਜੋ ਹੈ ਜੇ ਇਹ ਇਹਦੀ ਜਿਹੜਾ ਨਿਵਾਸ ਹੈ ਅਵਘਟ ਹੈ, ਅਵਘਟ ਤੋਂ ਇਹ ਘਟ ਚ ਆਉਂਦਾ ਹੈ, ਫਿਰ ਇਹ ਰਾਮ ਨਾਲ ਸੰਪਰਕ ਇਹਦਾ ਹੁੰਦਾ। ਕਹਿਣ ਦਾ ਭਾਵ ਵੀ ਸ਼ਬਦ ਵਿਚਾਰ ਇੱਕ ਤਰੀਕਾ ਹੈ ਜਿਹਦੇ ਨਾਲ ਇਹ ਰਾਮ ਦੇ ਗੁਣ ਸਮਝਦਾ, ਫਿਰ ਉਹ ਗੁਣ ਧਾਰਨ ਦੀ ਕੋਸ਼ਿਸ਼ ਕਰਦਾ। ਨਾਨਕ ਕਹਿਤ ਮੁਕਤ ਪੰਥ ਇਹ। ਸੋ ਜਿਹੜਾ gurmat ਹੈ ਆਪਣੀ, ਜਿਹਨੂੰ ਬਿਨ ਨਾਮੈ ਨਾਹੀ ਕੋ ਥਾਉ ਕਿਹਾ, ਉਹਨੂੰ ਨੌਵੇਂ ਪਾਤਸ਼ਾਹ ਨੇ ਕਹਿਤਾ ਇਹ ਮੁਕਤੀ ਪੰਥ ਹੈ।
ਗੁਰਮੁਖੀ ਹੋਏ ਤੁਮ ਭਾਵੋ, ਪਰ ਉਹਦੇ ਲਈ ਗੁਰਮੁਖੀ ਹੋਣਾ ਪੈਂਦਾ ਹੈ। ਗੁਰਮੁਖੀ ਜਿਹੜੇ ਹੋ ਜਾਂਦੇ ਆ, ਗੁਰਮੁਖੀ ਨਾਦੰ ਗੁਰਮੁਖੀ ਵੇਦੰ, ਉਹਨਾਂ ਨੂੰ ਫਿਰ ਨਾਦ ਸੁਣਦਾ। ਸੋ ਉਹ ਅਗਲੀ ਅਵਸਥਾ 'ਚ ਫਿਰ ਆਹ ਗਿਆਨ ਸਾਨੂੰ ਦਿੰਦੇ ਆ, ਉਹ ਪੂਰੇ ਸਤਿਗੁਰ ਹੋ ਜਾਂਦੇ ਨੇ। ਜਦੋਂ ਅਮਾਨਤ ਛੱਡਤਾ, ਰਾਮ ਦੇ ਨਾਲ ਅਸੀਂ ਸਮਾ ਗਏ, ਉਹ ਪੂਰਾ ਸਤਿਗੁਰ ਹੈ, ਉਹਨੂੰ ਪੂਰਨ ਬ੍ਰਹਮ ਵੀ ਕਿਹਾ। ਨਾਨਕ ਕਹਿਤ ਮੁਕਤ ਪੰਥ, ਇਹੀ ਗੁਰਬਾਣੀ ਦਾ ਸਾਰਾ ਨਿਚੋੜ ਹੈ ਕਿ ਇਹ ਮੁਕਤੀ ਦਾ ਪੰਥ ਹੈਗਾ। ਪੰਥ ਉਹ ਹੁੰਦਾ ਜਿੱਥੇ ਪਹਿਲਾਂ ਇੱਕ ਪਹੁੰਚ ਗਿਆ ਹੋਵੇ, ਉਸ ਤੋਂ ਬਾਅਦ ਦੂਸਰਾ ਵੀ ਉੱਥੇ ਹੀ, ਜਿਵੇਂ ਗੁਰੂ ਨਾਨਕ ਜੀ ਤੋਂ ਬਾਅਦ ਗੁਰੂ ਅੰਗਦ ਜੀ ਉੱਥੇ ਹੀ ਪਹੁੰਚ ਗਏ ਉਸੇ ਅਵਸਥਾ 'ਚ, ਫਿਰ ਗੁਰੂ ਅਮਰਦਾਸ ਜੀ ਨੌਵੇਂ ਪਾਤਸ਼ਾਹ ਵੀ ਉੱਥੇ ਅਵਸਥਾ 'ਚ ਨੇ। ਸੋ ਇਹਨੂੰ ਪੰਥ ਕਿਹਾ ਜਾਂਦਾ, ਜਿੱਥੇ ਇੱਕ ਤੋਂ ਵੱਧ ਜਿਹੜੇ ਪੰਥੀ ਨੇ ਉਹ ਉੱਥੇ ਹੀ ਪਹੁੰਚ ਜਾਣ ਜਿੱਥੇ ਕਿ ਪਹਿਲੇ ਪਹੁੰਚੇ ਸੀ। ਸੋ ਇਹ ਪੰਥ ਦੀ ਡੈਫੀਨੇਸ਼ਨ ਹੈ। ਇਸ ਸ਼ਬਦ ਦਾ ਬਿਹਾਰੀ ਨਾਲ ਵੀ ਮਿਲਦਾ ਲਿਖਿਆ ਹੋਇਆ, ਮੂੰਡ ਮੁੰਡਾਏ ਜੇ ਸਿਧਿ ਪਾਈ, ਜੋ ਸਿਧਿ ਪਾਈ ਮੁਕਤੀ ਭੇੜ ਨਾ ਗਈਆ ਕਾਈ। ਕਿ ਬਾਹਰਲਾ ਕੋਈ ਭੇਖ ਮੁਕਤੀ ਵਿੱਚ ਹੈਲਪ ਨਹੀਂ ਕਰਦਾ। ਮੁਕਤੀ ਹੈ ਸਿਰਫ ਮਨ ਦਾ ਵਿਸ਼ਾ। ਜੇ ਮਨ ਦੀ ਖੋਜ ਹੈਗੀ ਹੈ, ਮਨ ਇੱਕ ਚੇਤਨ ਵਸਤੂ ਹੈ। ਇਹ ਮਨ ਪੰਜ ਤੱਤ ਤੇ ਜਨਮਾ ਲਿਖਿਆ, ਉੱਥੇ ਸਾਨੂੰ ਥੋੜਾ ਭੁਲੇਖਾ ਪੈ ਗਿਆ ਕਿ ਪੰਜ ਸ਼ਾਇਦ ਪੰਜ ਹੁੰਦਾ। ਜੇ ਪੰਜ ਹੋਏ ਗੁਰਬਾਣੀ 'ਚ ਫਿਰ ਪੰਜ ਲਿਖਿਆ ਜਾਂਦਾ। ਪੰਜ ਜੋ ਹੈਗਾ ਉਹ ਚੇਤਨ ਲਈ ਆਉਂਦਾ, ਉੱਤਮ ਲਈ ਆਉਂਦਾ। ਜੇ ਅਸੀਂ ਇਹਦੇ ਅਰਥ ਇਹ ਕਰਾਂਗੇ ਤਾਂ ਤੁਸੀਂ ਆਪ ਸਭ ਵੀਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਰਥ ਬਦਲਣਗੇ। ਇਹ ਹੁਣ ਦੱਸੀ ਹੋਈ ਹੈ ਨੌਵੇਂ ਪਾਤਸ਼ਾਹ ਨੇ ਸਾਨੂੰ ਅਵਸਥਾ ਕਿ ਚੰਚਲ ਚੰਚਲ ਮਨ ਦਹਿ ਦਿਸ ਕੋ ਧਾਵਤ। ਇਹ ਦਹਿ ਦਿਸ਼ਾ ਵਿੱਚ ਚੇਤਨ ਚੀਜ਼ ਫਿਰਦੀ ਹੁੰਦੀ ਹੈ। ਵੈਸੇ ਦਿਸ਼ਾਵਾਂ ਚਾਰ ਨੇ, ਪਰ ਉੱਪਰ ਹੇਠ ਕਰਕੇ ਦਸ ਹੋ ਜਾਂਦੀਆਂ ਨੇ। ਜਿਹੜਾ ਮਨ ਚੰਚਲ ਹੈ, ਮਾਇਆ ਵਿੱਚ ਚੰਚਲ ਹੋਇਆ, ਉਹਨੂੰ ਰੋਕਣਾ। ਮੁਕਤੀ ਦਾ ਮਤਲਬ ਹੈ ਵੀ ਉਹ ਮਨ ਨੂੰ ਉਸ ਪਾਸੇ ਜਾਣ ਤੋਂ ਰੋਕਣਾ। ਰੁਕਦਾ ਹੈ ਸ਼ਬਦ ਵਿਚਾਰ ਨਾਲ। ਸ਼ਬਦ ਜੋ ਹੈ ਸਤਿਗੁਰ ਤੋਂ ਮਿਲੇਗਾ, ਸਤਿਗੁਰ ਨੂੰ ਸ਼ਬਦ ਸਤਿਗੁਰੂ ਨੇ ਦਿੱਤਾ। ਅਚਲ ਜਾਹੇ ਠਹਿਰਾਨੋ, ਕਹੋ ਨਾਨਕ ਇਹ ਵਿਦ ਕੋ ਜੋ ਨਰ। ਇਹ ਵਿਧੀ ਹੈ ਭਾਈ, ਮੁਕਤੀ ਤਾਹੇ ਤੁਮ ਮਾਨੋ। ਜਿਨ੍ਹਾਂ ਦਾ ਮਨ ਮਾਇਆ ਵਿੱਚ ਚਲਾਇਮਾਨ ਹੋਣ ਤੋਂ ਰੁਕ ਜਾਂਦਾ ਹੈ, ਜਿਹੜਾ ਕਿ ਆਪਣੇ ਸਤਿਗੁਰ ਨਾਲ ਜਾਂ ਆਪਣੇ ਮੂਲ ਦੇ ਨਾਲ ਇੱਕ ਹੋ ਜਾਂਦਾ ਹੈ, ਉਹਨੂੰ ਮੁਕਤ ਕਿਹਾ ਜਾਂਦਾ। ਉਹਨੂੰ ਗੁਰੂ ਨਾਨਕ ਜੀ ਨੇ ਸਚਿਆਰ ਵੀ ਕਿਹਾ। ਸੋ ਮੁਕਤ ਦੇ ਬਾਰੇ ਹੋਰ ਜੋ ਆਪਾਂ ਨੂੰ ਗਿਆਨ ਹੈ, ਇਹ ਵੀ ਦੱਸਿਆ ਹੈਗਾ ਕਿ ਭੂਲਾ ਮਨ ਮਨੇ ਭੁੱਲਦਾ, ਜਿਹੜਾ ਮਨ ਦਾ ਮੂਲ ਹੈ ਉਹ ਨਹੀਂ ਭੁੱਲਿਆ ਹੋਇਆ, ਕੇਵਲ ਮਨ ਭੁੱਲਦਾ। ਜਿੱਥੇ ਔਂਕੜ ਲੱਗਦਾ, ਇਹ ਚੇਤਨਤਾ ਦੀ ਨਿਸ਼ਾਨੀ ਹੈ, ਸਮਝ ਹੈ।
ਇਹ ਹੁਣ ਜਪ ਦਾ ਅਰਥ ਆ ਗਿਆ। ਗੁਰ ਸ਼ਬਦੀ, ਗੁਰ ਦਾ ਜਿਹੜਾ ਸ਼ਬਦ ਹੈ, ਜੋ ਗੁਰਬਾਣੀ ਹੈ, ਇਹ ਭੁੱਲੇ ਮਨ ਨੂੰ ਸਮਝਾਉਂਦਾ, ਸਮਝਿਆ ਹੋਇਆ ਮਨ ਮੁਕਤ ਹੈ। ਫਿਰ ਅੱਗੇ ਦੋ ਵਾਰ ਆਉਂਦਾ, ਹਰੀ ਹਰੀ ਸਦਾ ਧਿਆਏ। ਇੱਕ ਹਰੀ ਸਾਡਾ ਮੂਲ ਹੈ, ਇੱਕ ਹਰੀ ਸਰਵ ਵਿਆਪਕ ਹੈ। ਆਹ ਜਿਹੜਾ ਪਹਿਲਾ ਹਰੀ ਹੈ ਇਹ ਜੀਵ ਦਾ ਮੂਲ ਹੈ, ਜਿਹੜਾ ਦੂਸਰਾ ਹਰੀ ਹੈ ਉਹਨੂੰ ਧਿਆਇਆ ਜਾਂਦਾ, ਪਰ ਸਭ ਤੋਂ ਪਹਿਲਾਂ ਜਪਿਆ ਜਾਂਦਾ। ਭੂਲਾ ਮਨ ਸਮਝੈ ਗੁਰ ਸ਼ਬਦੀ ਜਪ ਹੈ। ਇਸ ਤੋਂ ਅਗਲੀ ਜਦੋਂ ਜਪ ਪੂਰਾ ਹੋ ਜਾਂਦਾ, ਫਿਰ ਹਰ ਦਾ ਜਿਹੜਾ ਧਿਆਨ ਹੈ ਉਹ ਉਹਨੂੰ ਅਸੀਂ ਅਹ ਕੀ ਕਹਿੰਦੇ ਆ ਵੀ ਭਗਤੀ ਦੀ ਅਵਸਥਾ ਉਹ ਮੰਨੀ ਗਈ ਹੈ ਗੁਰਬਾਣੀ 'ਚ। ਹੁਣ ਮੁਕਤੀ ਨੂੰ ਪਦਾਰਥ ਵੀ ਦੱਸਿਆ ਹੋਇਆ ਗੁਰਬਾਣੀ ਵਿੱਚ, ਇਹ ਬਾਰਾਂ ਜਗ੍ਹਾ ਆਉਂਦਾ, ਪਰ ਕੁਦਰਤੀ ਨੌਵੇਂ ਪਾਤਸ਼ਾਹ ਦਾ ਕੋਈ ਸ਼ਬਦ ਨਹੀਂ ਹੈ, ਪਰ ਆਪਾਂ ਸ੍ਰੀ ਰਾਗ ਮਹੱਲਾ ਪਹਿਲਾ ਤੋਂ ਹੀ ਲੈ ਲੈਂਦੇ ਹਾਂ ਜੋ ਥੋੜੀ ਡਾਇਰੈਕਸ਼ਨ ਲੈਣੀ ਹੈ। ਮਨ ਦੀਜੈ ਗੁਰ ਆਪਣੇ, ਹਰੇਕ ਜੀਵ ਕੋਲ ਆਪਣਾ ਆਪਣਾ ਗੁਰ ਹੈ। ਉਹ ਗੁਰ ਦਾ ਨਾਮ ਰਾਮ ਵੀ ਹੈ, ਗੋਬਿੰਦ ਵੀ ਹੈ, ਅੱਲਾ ਵੀ ਹੈ, ਗੁਸਾਈ ਵੀ ਹੈ, ਉਹ ਉਹਦੇ ਹੀ ਸਿਨੋਨਿਮਸ ਚੱਲਦੇ ਨੇ। ਉਹ ਸਭ ਦਾ ਪਰਸਨਲ ਹੈ। ਸਤਿਗੁਰ ਤੇ ਖਾਲੀ ਕੋ ਨਹੀਂ। ਇਸ ਤਰ੍ਹਾਂ ਦੀਆਂ ਬਹੁਤ ਪੰਕਤੀਆਂ ਵੀ ਮੇਰਾ ਜਿਹੜਾ ਸਤਿਗੁਰ ਹੈ ਜਾਂ ਮੇਰਾ ਜਿਹੜਾ ਗੁਰ ਹੈ, ਮੈਂ ਆਪਣਾ ਗੁਰ ਪੂਛ ਦੇਖਿਆ, ਉਹ ਸਾਡੇ ਜੀਵ ਦੇ ਅੰਦਰ ਜਿਹੜਾ ਸਾਡਾ ਮੂਲ ਹੈ ਉਹਨੂੰ ਗੁਰ ਕਿਹਾ ਹੋਇਆ। ਮਨ ਦੀਜੈ ਗੁਰ ਆਪਣੇ, ਪਾਈਐ ਸਰਬ ਪਿਆਰ। ਉਸ ਤੋਂ ਬਾਅਦ ਅਵਸਥਾ ਮਿਲਦੀ ਹੈ ਜਦੋਂ ਦੋ ਪਦਾਰਥ ਮਿਲ ਗਏ, ਇੱਥੇ ਮੁਕਤ ਪਦਾਰਥ ਮਿਲ ਜਾਂਦਾ ਜਦੋਂ ਗੁਰ ਨੂੰ ਮਨ ਦੇ ਦਿੱਤਾ। ਉਸ ਤੋਂ ਅੱਗੇ ਫਿਰ ਅਵਸਥਾ ਸਰਬ ਪਿਆਰ ਦੀ ਹੁੰਦੀ ਹੈ। ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ। ਇੱਕ ਮੁਕਤੀ ਦੀ ਅਵਸਥਾ ਹੈ। ਮੁਕਤ ਪਦਾਰਥ ਪਾਈਐ। ਗੁਰੂ ਨਾਨਕ ਜੀ ਕਹਿੰਦੇ ਵੀ ਇਹਨੂੰ ਮੁਕਤੀ ਨੂੰ ਪਦਾਰਥ ਮੰਨਿਆ ਹੋਇਆ ਗੁਰਬਾਣੀ 'ਚ। ਚਾਰ ਪਦਾਰਥ ਜਿਹੜੇ gurmat ਦੇ ਆ, ਉਹਦੇ ਵੀ ਮੈਂ ਸਲਾਈਡ ਦਿਖਾ ਦਾਂਗਾ। ਅਵਗਣ ਮੇਟਣਹਾਰ, ਜਿਹਦੇ ਔਗਣ ਮਿਟ ਗਏ ਨੇ ਉਹਦੇ ਕੋਲ ਮੁਕਤ ਪਦਾਰਥ ਹੈ। ਸੋ ਮੁਕਤੀ ਨੂੰ ਗੁਰਬਾਣੀ ਵਿੱਚ ਪਦਾਰਥ ਮੰਨਿਆ ਹੋਇਆ। ਇਹ ਇੱਕ ਅਵਸਥਾ ਹੈ ਜੀਵ ਦੀ ਜਦੋਂ ਇਹ ਦੁਬਾਰਾ ਥੱਲੇ ਤੋਂ ਉੱਪਰ ਨੂੰ ਜਾ ਰਿਹਾ। ਸੋ ਇਹ ਜੋ ਗੁਰਬਾਣੀ ਦੇ ਚਾਰ ਪਦਾਰਥ ਮੰਨੇ ਹੋਏ ਨੇ ਉਹ ਇਹ ਨੇ। ਵੀਰ ਜੀ ਨੇ ਹੁਣੇ ਕਿਹਾ ਸੀ ਧਰਮ ਅਰਥ ਕਾਮ ਮੋਖ, ਉਹ ਗੁਰਬਾਣੀ ਦੇ ਉਹਦੇ ਚੋਂ ਦੋਏ ਪਦਾਰਥ ਬਣਦੇ ਨੇ। ਇਹਨਾਂ ਨਾਮਾਂ ਦੇ ਨਾਲ ਜਿਹੜੇ ਆਪਾਂ ਲਿਖੇ ਨੇ, ਹੋਰ ਵੀ ਵਰਡ ਦੇ ਨਾਲ ਪਦਾਰਥ ਲੱਗਦਾ, ਪਰ ਇਹ ਸਾਰੇ ਇਸੇ ਕੈਟਾਗਰੀ ਚ ਆ ਜਾਂਦੇ ਆ। ਗਿਆਨ ਪਦਾਰਥ ਗੁਰਬਾਣੀ ਚੋਂ ਹੈਗਾ, ਜਿਹਨੇ ਗੁਰਬਾਣੀ ਮੰਨ ਲਈ ਉਹ ਮੁਕਤ ਪਦਾਰਥ ਹੋ ਜਾਂਦਾ। ਮੁਕਤ ਪਦਾਰਥ ਵਾਲੇ ਨੂੰ ਫਿਰ ਨਾਮ ਪਦਾਰਥ ਮਿਲਦਾ। ਸੋ ਗਿਆਨ ਨਾਲ ਮੁਕਤੀ ਦਾ ਸੰਬੰਧ ਹੈ। ਉਸ ਤੋਂ ਬਾਅਦ ਨਾਮ ਪਦਾਰਥ ਜਿਹੜਾ ਹੈਗਾ, ਜਿਹੜਾ ਕਿ ਸ਼ਬਦ ਹੈ, ਉਹ ਪਰਮੇਸ਼ਰ ਦੀ ਖੇਡ ਹੈ, ਉਹ ਪਰਮੇਸ਼ਰ ਤੋਂ ਮਿਲਦਾ, ਪਰ ਉਹ ਸਚਿਆਰਿਆਂ ਨੂੰ ਮਿਲਦਾ, ਤਾਂ ਹੀ ਕਿਵ ਸਚਿਆਰਾ ਹੋਈਏ ਕਿਹਾ।
ਸੋ ਇੱਕ ਹੁਣ ਆਪਣਾ ਦੋ ਸਲਾਈਡਾਂ ਰਹਿ ਗਈਆਂ। ਇਹ ਨੌਵੇਂ ਪਾਤਸ਼ਾਹ ਨੇ ਦੱਸਿਆ ਵੀ ਮੈਂ ਜੀਵਨ ਮੁਕਤ ਹਾਂ। ਮਾਈ ਮੈਂ ਧਨ ਪਾਇਓ ਹਰਿ ਨਾਮ, ਮਨ ਮੇਰੋ ਧਾਵਨ ਤੇ ਛੁੱਟਿਓ, ਕਰ ਬੈਠੋ ਬਿਸਰਾਮ। ਕਿ ਹਰਿ ਨਾਮ ਇੱਕ ਐਂਟੀਟੀ ਹੈਗੀ ਹੈ ਜਿਹੜੀ ਕਿ ਭਗਤਾਂ ਨੇ ਗੁਰਮੁਖ ਨਾਦੰ ਗੁਰਮੁਖ ਵੇਦੰਗ ਦੇ ਰੂਪ ਚ ਲਿਖੀ ਹੈ। ਉਹਦੇ ਬਹੁਤ ਨਾਮ ਹੈ ਗੁਰਬਾਣੀ ਚ। ਉਹਨੂੰ ਹਰ ਕਾ ਨਾਮ ਵੀ ਲਿਖਿਆ, ਪ੍ਰਭ ਕਾ ਨਾਮ ਵੀ ਲਿਖਿਆ, ਉਹਨੂੰ ਰਾਮ ਨਾਮ ਵੀ ਲਿਖਿਆ। ਪਰ ਇਹ ਬੇਸਿਕਲੀ ਟੈਕਸਟ ਦੇ ਰੂਪ ਚ ਹੁੰਦਾ ਜਾਂ ਵਾਰਤਾ ਦੇ ਰੂਪ ਚ ਹੁੰਦਾ, ਜਿਵੇਂ ਆਪਾਂ ਕਰ ਰਹੇ ਹਾਂ। ਉਹਦੇ ਵਿੱਚੋਂ ਫਿਰ ਮਨ ਨੇ ਸਿੱਖਿਆ ਲੈਣੀ ਹੁੰਦੀ ਹੈ। ਜਿਹੜੀ ਸਿੱਖਿਆ ਲੈ ਲਈ ਉਹ ਮਨ ਕੋਲ ਅਹ ਚੇਤਨਤਾ ਦੇ ਰੂਪ ਚ ਆ ਜਾਂਦੀ ਹੈ। ਜਿਵੇਂ ਗਿਆਨ ਜਿਹੜਾ ਉਹ ਜੜ ਹੁੰਦਾ, ਪਰ ਗਿਆਨੀ ਚੇਤਨ ਹੁੰਦਾ। ਗਿਆਨੀ ਨੇ ਗਿਆਨ ਤੋਂ ਲੈ ਕੇ ਜੀਵ ਗਿਆਨੀ ਹੋ ਜਾਂਦਾ। ਜਿਹੜਾ ਗਿਆਨੀ ਹੈ ਉਹ ਕਰ ਬੈਠੋ ਬਿਸਰਾਮ। ਜੇ ਤੁਸੀਂ ਗੌਰ ਨਾਲ ਦੇਖੋ, ਰਾਮ ਸ਼ਬਦ ਬਿਸਰਾਮ ਦੇ ਨਾਲ ਜੁੜਿਆ ਹੋਇਆ ਕਿਤੋਂ। ਤੇ ਜੇ ਆਪਾਂ ਇਹਦਾ ਵੀ ਸੋਚੀਏ ਵੀ ਸ਼ਾਇਦ ਹੋ ਸਕਦਾ ਇਸ ਪੱਖੋਂ ਵੀ ਲਿਖਿਆ ਹੋਵੇ, ਜਗਤ ਉਧਾਰਨ ਨਵ ਨਿਧਾਨ ਭਗਤੈ ਭਵਤਾਰਨ, ਅੰਮ੍ਰਿਤ ਬੂੰਦ ਹਰਿ ਨਾਮ ਵਿਸ਼ਵ ਕੀ ਬਿਖੈ ਨਿਵਾਰਨ। ਕਿਸੇ ਦੀ ਵੀ ਪੂਰੇ ਜਿੰਨੇ ਜੀਵ ਹੈ, ਕਿਸੇ ਧਰਮ ਨੂੰ ਕੋਈ ਮੰਨਦਾ ਹੋਵੇ, ਜੇ ਉਹਦੇ ਕੋਲ ਉਹ ਨਾਮ ਉਹਨੂੰ ਸਮਝ ਆ ਗਿਆ ਹੈ, ਉਹ ਮੁਕਤ ਅਵਸਥਾ ਪ੍ਰਾਪਤ ਕਰ ਲੈਂਦਾ, ਪਰ ਇਹ ਜਿਉਂਦੇ ਜੀ ਹੋ ਜਾਂਦੀ ਹੈ। ਵਿਖੇ ਜਿਹੜੇ ਹੈ ਸਾਡੇ ਵਿਕਾਰ ਹੈ, ਇਹ ਸਾਰੇ ਅਸੀਂ ਜਿਹੜੇ ਹੈ ਅਗਿਆਨਤਾ ਵਿੱਚੋਂ ਲਏ ਹੋਏ ਨੇ। ਗੁਰਬਾਣੀ ਦਾ ਜਿਹੜਾ ਗਿਆਨ ਹੈ ਉਹ ਸਾਨੂੰ ਇਹਨਾਂ ਚੀਜ਼ਾਂ ਤੋਂ ਮੁਕਤ ਕਰਦਾ ਹੈ। ਸੋ ਨੌਵੇਂ ਪਾਤਸ਼ਾਹ ਦਾ ਜਿਹੜਾ ਸ਼ਲੋਕ ਹੈ ਉੱਨੀਵਾਂ, ਤਿੰਨ ਵਾਰ ਮੁਕਤ ਸ਼ਬਦ ਉਹਨਾਂ ਦੇ ਸ਼ਲੋਕਾਂ ਚ ਆਉਂਦਾ ਹੈ। ਜੇ ਪ੍ਰਾਣੀ ਹਉਮੈ ਤਜੀ, ਖਾਸ ਕਰ ਹਉਮੈ ਨੂੰ ਦੋ ਫਾਰਮ ਚ ਲਿਖਦਾ ਕਿਉਂਕਿ ਹਉ ਔਰ ਮੈਂ ਦੋ ਚੀਜ਼ਾਂ। ਹਉ ਵਿੱਚ ਆਉਂਦਾ ਹੈ ਜੀ, ਹਉ ਵਿੱਚ ਜਾਂਦਾ, ਪਰ ਹਉਮੈ ਕਰ ਕਰ ਜੰਤੂ ਪਾਇਆ। ਮੈਂ ਜਦੋਂ ਜੁੜਦੀ ਹੈ ਜੀਵ ਨਾਲ, ਜਦੋਂ ਜੰਤ ਦੇ ਰੂਪ ਚ ਆਉਂਦਾ ਹੈ। ਸੋ ਜੇ ਪ੍ਰਾਣੀ ਹਉ ਔਰ ਮੈਂ, ਮਨ ਦੀ ਮਨ ਦੀ ਮੈਂ ਹੈ, ਆਇਆ ਪਿੱਛੋਂ ਹਉ ਸੀ, ਜਦ ਦੋਹੇ ਛੁੱਟਦੀਆਂ, ਕਦੋਂ ਛੁੱਟਦੀਆਂ? ਕਰਤਾ ਰਾਮ ਪਛਾਣ। ਰਾਮ ਸ਼ਾਇਦ ਹੋਰ ਫਾਰਮ ਚ ਵੀ ਹੋਵੇ, ਪਰ ਇੱਕ ਕਰਤਾ ਰਾਮ ਹੈ ਜਿਹੜਾ ਸਾਰਾ ਕੁਝ ਕਰ ਰਿਹਾ ਸਾਡੇ ਲਈ। ਇਹ ਗੁਪਤ ਹੈ, ਇਹਦੀ ਪਛਾਣ ਗੁਰਬਾਣੀ ਕਰਾਉਂਦੀ ਹੈ। ਜਿਨ੍ਹਾਂ ਨੇ ਪਛਾਣ ਕਰ ਲਈ ਹੈ, ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ, ਇਹ ਆਪਣਾ ਮੂਲ ਕਰਤਾ ਰਾਮ ਹੀ ਹੈ। ਕਹੋ ਨਾਨਕ ਵੋਹ ਮੁਕਤੀ ਨਰ। ਨਾਨਕ ਜੀ ਕਹਿੰਦੇ ਆ ਵੀ gurmat ਵਿੱਚ ਉਹਨਾਂ ਨੂੰ ਮੁਕਤ ਮੰਨਿਆ ਜਾਂਦਾ। ਇਹ ਮਨ ਸਾਚੀ ਮਾਨ, ਮਨ ਨੂੰ ਸਿੱਖਿਆ ਦਿੱਤੀ ਹੋਈ ਹੈ, ਇਹ ਸੱਚੀ ਸਿੱਖਿਆ, ਇਹਨੂੰ ਮੰਨੇ ਮਨ।
ਹੈ। ਦੁਬਾਰਾ ਗੱਲ ਆਪਣੀ ਉੱਥੇ ਆ ਜਾਂਦੀ ਹੈ ਵੀ ਮਨ ਵਾਸਤੇ ਮੁਕਤੀ ਹੈ। ਜਦੋਂ ਮਨ ਨੇ ਮੁਕਤੀ ਲੈ ਲਈ, ਕਹਿਣ ਦਾ ਭਾਵ ਵਿਕਾਰ ਛੱਡ ਤੇ ਆਪਣੇ ਮੂਲ 'ਚ ਸਮਾ ਜਾਂਦਾ, ਉਹਨੂੰ ਪੂਰਨ ਬ੍ਰਹਮ ਕਹਿੰਦੇ ਆ। ਪੂਰਨ ਬ੍ਰਹਮ ਤੋਂ ਦੇ ਕੋਲ ਦੋ ਪਦਾਰਥ ਹੁੰਦੇ ਆ ਜਿਹੜੇ gurmat ਨੇ ਮੰਨੇ ਨੇ, ਉਸ ਤੋਂ ਅੱਗੇ ਜਿਹੜੇ ਦੋ ਪਦਾਰਥ ਹੋਰ ਹੈ। ਸੋ ਇੱਥੇ ਮੈਂ ਅੱਜ ਦੀ ਸਲਾਈਡ ਦੀ ਜਿਹੜੀ ਮੇਰੀ ਸਮਝ ਸੀ ਉਹਦੀ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਗੁਰਜੀਤ ਸਿੰਘ ਬੈਂਸ ਜੀ, ਤੁਹਾਡੇ ਵਿਚਾਰ ਬੜੇ ਮੈਚੁਰ, ਬੜੇ ਸਿੰਸੀਅਰ ਸਨ। ਅਸੀਂ ਬੇਨਤੀ ਕਰਦੇ ਹਾਂ ਇਸ ਸੈਸ਼ਨ ਦੀ ਪ੍ਰਧਾਨਗੀ ਕਰ ਰਹੇ ਸਾਡੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਮੈਡਮ।